Satnam ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਅਮਿਟ ਸਿੰਘ ਅਤ ਕੋਪ ਹੋਇ ਅਮਿਤ ਚਲਾਏ ਬਾਨ। ਹਰ ਸੈਨਾ ਤਾਮ ਜਿਉ ਭੱਜੀ। ਸਰਮਾਨੋ ਕਰ ਭਾਨ ਸਵਈਆ। ਜਾਤ ਭਜੇ ਜਦੂਈ ਪ੍ਰਤਨਾ ਰਨ ਮੈਂ ਮੁਸਰੀ ਇਹ ਭਾਂਤ ਪਚਾਰੇ। ਛਤਰਨ ਕੇ ਕੁਲ ਮੈਂ ਉਪਜੇ ਕਿਹ ਭਾਂਤ ਪਰਾਵਤ ਹੋ ਬਲ ਹਾਰੇ। ਆਯੁਧ ਛਾਡਤ ਹੋ ਕਰ ਤੇ ਡਰ ਮਾਨ ਘਨੋ ਬਿਨਹੀ ਅਰ ਮਾਰੇ। ਤਰਾਸ ਕਰੋ ਨ ਕਛੂ ਰਨ ਮੈਂ ਜਬ ਲਉ ਤਨ ਖੈ ਤਨ ਮੈਂ ਥਿਰ ਪ੍ਰਾਨ ਹਮਾਰੇ। ਦੋਹਰਾ। ਕੋਪ ਅਯੋਧਨ ਮੈਂ ਹਲੀ ਸੁਭਟਨ ਕਰਿਓ ਉਪਚਾਰ। ਅਮਿਤ ਸਿੰਘ ਕੋ ਘੇਰ ਕੈ ਕੇ ਕਹਿਓ ਲੇਹੁ ਤੁਮ ਮਾਰ। ਕਬਿਓ ਬਾਚ ਸਵਈਆ। ਆਇਸ ਪਾਏ ਤਬੈ ਮੁਸਲੀ ਚਹੁ ਔਰ ਚਮੂ ਲਲਕਾਰ ਪਰੀ ਅਤ ਕੋਪ ਭਰੀ। ਅਪੁਨੇ ਮਨ ਮੈਂ ਅਮਿਟੇਸ ਕੇ ਸਾਮੋਹਿ ਆਏ ਅਰੀ। ਬਹੁ ਜੁਧ ਅਯੋਧਨ ਬੀਚ ਭਇਓ ਕਬ ਸਿਆਮ ਕਹੈ ਨਹੀਂ ਨੈਕ ਡਰੀ। ਨਿਰਪ ਵੀਰ ਸਰਾਸਨ ਲੈ ਕਰ ਬਾਨ। ਘਨੀ ਪ੍ਰਤਨਾ ਪਿੰਡ ਪ੍ਰਾਨ ਕਰੀ। ਸਵਈਆ। ਕਾਟ ਕਰੀ ਰਥ ਕਾਟ ਦਏ। ਬਹੁ ਬੀਰ ਹਨੇ ਅਤ ਬਾਜ ਸੰਘਾਰੇ। ਘਾਇਲ ਘੂਮਤ ਹੈ ਰਨ ਮੈਂ ਕਿਤਨੇ ਸਿਰ ਭੂਮ ਪਰੇ ਧਰ ਭਾਰੇ। ਜੀਵਤ ਜੇਤੇ ਊ ਆਯੁਧ ਲੈ ਨਾ ਡਰੇ ਅਰ ਉਪਰ ਘਾਏ ਪ੍ਰਹਾਰੇ। ਤਉ ਤਿਨ ਕੇ ਤਨ ਆਹ ਮੈਂ ਅਸਲੈ ਕਿਰਪ ਅਸ ਲੈ ਨਿਰਪ ਖੰਡ ਨਿਖੰਡ ਕੈ ਡਾਰੇ। ਸਵਈਆ। ਜੁਧ ਬਿਖੈ ਅਤ ਤੀਰ ਲਗੈ ਬਹੁ ਬੀਰਨ ਕੋ ਤਨ। ਸੁਣਤ ਭੀਨੇ ਕਾਇਰ ਭਾਜ ਗਏ ਰਨ ਤੇ ਅਤਿ ਹੀ ਡਰ ਸਿਓ ਜੇ ਹਗਾਤ ਪਸੀਨੇ। ਭੂਤ ਪਿਸਾਚ ਕਰੈ ਕਿਲਕਾਰ ਫਿਰੈ ਰਨ ਜੋਗਿਨ ਖੱਪਰ ਲੀਨੇ। ਆਨ ਫਿਰਿਓ ਆਨ ਫਿਰਿਓ ਤਹ ਸ੍ਰੀ ਤ੍ਰਿਪੁਰਾਰ ਸੋ ਆਦੇ ਅੰਗ ਸਿਵਾ ਕਰ ਸਿਵਾ ਤਨ ਕੀਨੇ। ਦੋਹਰਾ। ਮੂਰਛਾ ਤੇ ਪਾਛੇ ਘਰੀ ਤੀਨ ਭਏ ਹਰ ਚੇਤ। ਦਾਰਕ ਸੋ ਕਹਿਓ ਆਖ ਦਾਰਕ ਸੋ ਕਹਿਓ ਹਾ ਹਾਕ ਰਥ ਪੁਨ ਆਏ ਜਹ ਖੇਤ। ਸਵਈਆ। ਜਨ ਸਹਾਇ ਭਇਓ ਹਰ ਕੋ ਬਹੁਰੋ ਜਦ ਬੰਸਨ। ਕ੍ਰੋਧ ਜਗਿਓ ਅਮਿਟੇਸ ਸੋ ਧਾਏ ਅਰੇ ਰਨ ਮੈਂ। ਤਿਹ ਜੋਧਨ ਸੋ ਨਹੀਂ ਨਹੀਂ ਏਕ ਭਗਿਓ। ਗਹਿ ਬਾਣ ਕਪਾਨ ਕਮਾਨ ਕਿਪਾਨ ਗਦਾ ਅਤਿ ਹੀ ਦਲ ਆਹਵ ਕਉ ਉਮਗਿਓ। ਬਹੁ ਸ਼ਰਣ ਪਰੈ ਰੰਗ ਸਿਆਮ ਜਗੇ ਮਨੋ। ਆਗ ਲਗੇ ਗਨ ਸਾਲ ਦਗਿਓ। ਸਵਈਆ। ਬਿਪਦਾ ਯੁਧ ਲੈ ਪੁਨ ਜੁਧ ਕੀਓ ਅਤਿ ਹੀ ਮਨ ਮੈਂ ਭਟ ਕੋਪ ਭਰੇ। ਮੁਖ ਤੇ ਕਹਿ ਮਾਰ ਹੀ ਮਾਰ ਪਰੇ। ਲਖ ਕੈ ਰਨ ਕਉ ਨਹੀਂ ਨੈਕ ਡਰੇ। ਪੁਨ ਯਾ ਬਿਦ ਸਿਓ ਕਬ ਰਾਮ ਕਹੈ ਜਦੁ ਵੀਰ ਕਨੇ ਅਰ ਸਾਥ ਅਰੇ। ਰਿਸ ਭੂਪ ਤਬੈ ਬਲ ਕੈ ਅਸਲੈ ਰਿਪ ਕੇ ਤਨ ਦੁਐ ਕਰ ਚਾਰ ਕਰੇ।
ਐਸੀ ਨਿਹਾਰ ਕੈ ਮਾਰ ਮਚੀ ਜੋ ਜੀਵਤ ਥੇ ਤਜ ਜੁਧ ਪਰਾਨੇ। ਸਿਆਮ ਭਨੈ ਅਮਿਟੇਸ ਕੇ ਸਾਮੋਹਿ ਆਹਵ ਮੈਂ ਕੋ ਨਾ ਠਹਿਰਾਨੇ। ਜੇ ਬਰ ਬੀਰ ਕਹਾਵਤ ਹੈ ਬਹੁ ਬੀਰ ਭੀਰੇ ਬਹੁ ਬਾਰ ਭੀਰੇ ਰਨ ਬਾਂਧਿਤ ਬਾਨੇ। ਸੋ ਇਹ ਭਾਂਤ ਚਲੇ ਭੱਜ ਕੈ ਜਿਮ ਪੌਣ ਬਹੇ ਦਰੁਮ ਪਾਤ ਉਡਾਨੇ। ਸਵਈਆ। ਕੇਤੇ ਰਹੇ ਰਣ ਮੈਂ ਰੂਪ ਕੈ ਕਿਤਨੇ ਭੱਜ ਸਿਆਮ ਕੇ ਤੀਰ ਪੁਕਾਰੇ। ਬੀਰ ਘਨੇ ਨਹੀਂ ਜਾਤ ਗਾਨੇ ਅਮਿਟੇਸ ਬਲੀ ਰਿਸ ਸਾਥ ਸੰਘਾਰੇ। ਬਾਜ ਮਰੇ ਗਜਰਾਜ ਪਰੇ ਸੋ ਕਹੂੰ ਰਥ ਕਾਟ ਕੈ ਭੂ ਪਰ ਡਾਰੇ। ਆਵਤ ਤਾ ਕੋ ਆਵਤ ਕਾ ਤੁਮਰੇ ਮਨ ਮੈਂ ਕਰਤਾ ਹਰਤਾ ਪ੍ਰਤਪਾਲਨ ਹਾਰੇ। ਦੋਹਰਾ। ਰਨ ਆਤੁਰ ਹੋਇ ਸੋਬਟ ਜੇ ਹਰ ਸੋ ਬਿਨਤੀ ਕੀਨ। ਤਬ ਤਿਨ ਕੋ ਬ੍ਰਿਜ ਰਾਜ ਜੂ ਇਹ ਬਿਦ ਉੱਤਰ ਦੀਨ। ਕਾਨ ਜੂ ਬਾਚ ਸਵਈਆ। ਨਿਦ ਬਾਰ ਬਿਖੈ ਅਤ ਹੀ ਹਠ ਕੈ ਬਹੁ ਮਾਸ ਰਹਿਓ ਤਪ ਜਾਪ ਕੀਓ। ਬਹੁਰੋ ਤਜ ਕੈ ਪਿਤ ਮਾਤ ਸੁਭਰਾਤ ਆਵਾਸ ਤਜਿਓ ਬਨਬਾਸ ਲਿਓ। ਸਿਵ ਰੀਜ ਰੋ ਤਪੋ ਧਨ ਮੈਂ ਇਹ ਕੋ ਰਹਿਓ। ਕਹਿਓ ਮੰਗ ਮਹਾਬਰ ਤੋਹੇ ਦਿਓ ਮੋਹਿ ਸਾਮੋਹਿ ਕੋ ਨ ਸਤਰ ਰਹੈ। ਬਰ ਦੇਹੁ ਇਹ ਮੁਖ ਮੰਗ ਲਿਓ। ਸੋਈਆ। ਸੇਸ ਸੁਰੇਸ ਗਣੇਸ਼ ਨਿਸ਼ੇਸ ਦਿਨੇਸ਼ ਹੂ ਤੇ ਨਹੀਂ ਜਾਹਿ ਜਾਏ ਸੰਘਾਰਿਓ। ਸੋ ਬਰ ਪਾਏ ਮਹਾ ਸਿਵ ਤੇ ਅਰਬਿੰਦ ਨਰਿੰਦ ਇਨੀ ਰਨ ਮਾਰਿਓ। ਸੂਰਨ ਸੋ ਬਲਬੀਰ ਤਬੈ ਪੁਨੈ ਮੁਖ ਤੇ ਇਹ ਭਾਂਤ ਉਚਾਰਿਓ। ਹਉ ਤਿਹ ਸੰਗਰ ਕੈ ਸਮੂਹੇ ਮ੍ਰਿਤ ਕੀ ਬਿਧ ਪੂਛ ਇਹੀ ਜੀਅ ਪਾਰਿਓ ਧਾਰਿਓ। ਦੋਹਰਾ। ਜਬ ਹਰਜੂ ਐਸੇ ਕਹਿਓ ਤਬ ਮੁਸਲੀ ਸੁਨ ਪਾਏ। ਇਹ ਕੋ ਅਬ ਹੀ ਹਉ ਹਨੋ ਬੋਲਿਓ ਬਚਨ ਰਿਸਾਏ। ਸਵਈਆ। ਕੋਪ ਹਨੀ ਕੋਪ ਹਲੀ ਜਦੁ ਬੀਰ ਹੀ ਸੋ ਇਹ ਭਾਂਤ ਕਹਿਓ ਕਹੋ ਜਾਏ ਸੰਘਾਰੋ। ਜਾਉ ਸਿਵ ਆਏ ਸਹਾਇ ਕਰੈ ਸਿਵ ਕੋ ਰਨ ਮੈਂ ਤਿਹ ਸੰਗ ਪ੍ਰਹਾਰੋ। ਸਾਚ ਕਹੋ ਪ੍ਰਭ ਜੋ ਤੁਮ ਸੋ ਹਨਹੁ ਅਮਿਟੇਸ ਨਹੀਂ ਬਲਹਾਰੋ। ਪਉਨ ਸਰੂਪ ਸਹਾਇ ਕਰੋ ਤੁਮ ਪਾਵਕ ਹਵੈ ਰਿਪ ਕਾਨਣ ਜਾਰੋ। ਕ੍ਰਿਸ਼ਨ ਬਾਚ ਮੁਸਲੇ ਸੋ ਦੋਹਰਾ। ਤੁਮ ਸੋ ਤਿਨ ਜਬ ਜੁਧ ਕੀਏ ਕਿਉ ਨਾ ਲਰੇ ਪਗ ਰੂਪ ਕਿਉ ਨਾ ਲਰੇ ਪਗ ਰੂਪ। ਅਬ ਹਮ ਆਗੇ ਗਰਭ ਕੋ ਬਚਨ ਉਚਾਰਤ ਕੋਪ। ਸਵਈਆ। ਜਾਦੋ ਭਜ ਗਏ ਸਿਗਰੇ ਤੁਮ ਬੋਲਤ ਹੋ ਅਹੰਕਾਰਨ ਜਿਉ। ਅਬ ਆਜ ਹਨੋ ਅਰ ਕਉ ਰਨ ਮੈਂ ਕਸ ਭਾਖਤ ਹੋ ਮਤ ਵਾਰਨ ਜਿਉ। ਤਿਹ ਕੋ ਬਡਵਾਨਲ ਕੇ ਪਰਸੇ ਜਰ ਜੈ ਹੋ ਤਬ ਤ੍ਰਿਨ ਭਾਰਨ ਜਿਉ। ਜਦ ਬੀਰ ਕਹਿਓ ਵਹਿ ਕੇ ਹਰ ਹੈ ਤਿਹ ਤੇ ਭਜ ਹੋ ਬਲ ਬਾਰਨ ਜਿਉ। ਦੋਹਰਾ। ਬ੍ਰਿਜ ਭੂਖਣ ਬਲ ਭਦਰ ਸੋ ਇਹ ਬਿਧ ਕਹੀ ਸੁਨਾਏ। ਹਰੇ ਬੋਲ ਬਲ ਇਉ ਕਹਿਓ ਕਰੋ ਜੋ ਪ੍ਰਭ ਹੈ ਸੁਹਾਏ। ਸਵਈਆ।
ਇਉ ਬਲ ਸਿਉ ਕਹਿਓ ਰੋਸ ਬਢਾਏ, ਚਲਿਓ ਹਰ ਜੂ ਹਥਿਆਰ ਸੰਭਾਰੇ। ਕਾਇਰ ਜਾਤ ਕਹਾ ਥਿਰ ਹੋ ਸੋ ਕੇ ਹਰ ਜਿਉ ਹਰ ਜੂ ਪਬਕਾਰੇ। ਬਾਣ ਅਨੇਕ ਹਨੇ ਉਨਹੂ ਹਰ ਕੋਪ ਹੋਇ ਬਾਣ ਸੋ ਬਾਣ ਨਿਵਾਰੇ। ਆਪਣੇ ਬਾਣ ਲਿਓ ਧਨ ਤਾਨ ਘਨੇ ਸਰ ਲੈ ਅਰ ਊਪਰ ਡਾਰੇ। ਦੋਹਰਾ। ਬਾਣ ਅਨੇਕ ਚਲਾਏ ਕੈ ਪੁਨ ਬੋਲੇ ਹਰਦੇਵ, ਅਮਿਟ ਸਿੰਘ ਮਿਟ ਜਾਏ ਗੋ ਝੂਠੋ ਤੋਇ ਅਹਮੇਵ। ਸਵਈਆ। ਹਉ ਜਬ ਜੁਧ ਕੇ ਕਾਜ ਚਲਿਓ ਤੋ ਅਕਾਲ ਕਹਿਓ ਹਰ ਜੂ ਹਮ ਸੋ। ਤਿਹ ਕੋ ਕਹਿਓ ਕਾਨ ਕੀਓ ਤਬ ਮੈਂ ਤੂੰ ਹੇਰ ਕੈ ਆਇਓ ਹਉ ਆਪਣੀ ਗਉ। ਤਿਹ ਤੇ ਨ੍ਰਿਪ ਬੀਰ ਕਹਿਓ ਸੁਨ ਕੈ ਤਜ ਸੰਕ ਭਿਰੇ ਦਉ ਆਹਵ ਮਉ। ਧੂਅ ਲੋਕ ਟਰੈ ਗਿਰ ਮੇਰ ਹਲੈ ਸੋ ਤਉ ਤੁਮ ਤੇ ਟਰਹੁ ਨਹੀਂ ਹਉ। ਕਾਨ ਜੂ ਬਾਚ ਦੋਹਰਾ। ਕਹਿਓ ਕ੍ਰਿਸ਼ਨ ਤੋਹਿ ਮਾਰਹੁ ਤੂੰ ਕਰ ਕੋਟ ਉਪਾਏ। ਅਮਿਟ ਸਿੰਘ ਬੋਲਿਓ ਤਬ ਹੈ ਅਤਿ ਹੀ ਕੋਪ ਬਢਾਏ। ਅਮਿਟ ਸਿੰਘ ਬਾਚ ਸਵਈਆ। ਹਉ ਨ ਬਕੀ ਬਕ ਨੀਚ ਨਹੀਂ ਬ੍ਰਿਖ ਬਾਸੁਰ ਸੋ ਛਲ ਸਾਥ ਸੰਘਾਰਿਓ। ਕੇਸੀ ਨ ਹੋ ਗਜ ਤੇ ਨਕ ਨਾਹੇ ਨ ਹੋ ਤ੍ਰਿਣਾਵਰਤ ਸਿਲਾ ਪਰ ਡਾਰਿਓ। ਹਉ ਨ ਅਗਾਸੁਰ ਮੁਸ਼ਟ ਚੰਡੂਰ ਸੋ ਕੰਸ ਨਹੀਂ ਗਹਿ ਕੇਸ ਪਛਾਰਿਓ। ਭਰਾਤ ਬਲੀ ਤੁਅ ਨਾਮ ਧਰੇ ਪਰਿਓ, ਕਹੋ ਕਉਨ ਬਲੀ ਬਲ ਸੋ ਤੁ ਮਾਰਿਓ। ਸਵਈਆ। ਕਾ ਚਤੁਰਾਨਨ ਮੈਂ ਬਲ ਹੈ ਜੋ ਆਹਵ ਮੈਂ ਹਮ ਸੋ ਰਿਸ ਕਹੈ। ਕੌਣ ਖਗੇਸ ਗਣੇਸ਼ ਦਿਨੇਸ਼ ਨਿਸੇਸ ਨਿਹਾਰ ਕੈ ਮੋਨ ਭਜੈ ਹੈ। ਸੀਸ ਜਲੇਸ ਸੁਰੇਸ ਤਨੇਸ ਜੂ ਜੋ ਅਰ ਹੈ ਤਉ ਮੋਹ ਨ ਛੈ ਹੈ। ਭਾਜਤ ਦੇਵ ਬਿਲੋਕ ਕੈ ਮੋਕਉ ਤੂਲਰ ਕਾਲਰ ਕਾ ਫਲ ਲੈ ਹੈ। ਦੋਹਰਾ। ਖੋਵਤ ਹੈ ਜੀਉ ਕੇਹ ਨਿਮਿਤ ਤਜ ਰਨ ਸਿਆਮ ਪਧਾਰ। ਮਾਰਤ ਹੋ ਰਨ ਆਜ ਤੋਹੇ ਆਪਣੇ ਬਲਹਿ ਸੰਭਾਰ। ਕਾਨ ਜੂ ਬਾਚ ਦੋਹਰਾ। ਅਮਿਟ ਸਿੰਘ ਕੇ ਬਚਨ ਸੁਨ ਬੋਲਿਓ ਹਰ ਕਰ ਕੋਪ। ਅਬ ਅਕਾਰ ਤੁ ਲੋਪ ਕਰ ਅਮਿਟ ਸਿੰਘ ਬਿਨ ਓਪ। ਸੋਈਆ ਜੁਧ ਕਰਿਓ ਹਰ ਜੂਤ ਜੁਗ ਜਾਮ। ਤਬੈ ਰਿਪ ਰੀਝ ਕੈ ਐਸੇ ਪੁਕਾਰਿਓ। ਬਾਲਕ ਹੋ ਅਰ ਜੁਧ ਪ੍ਰਬੀਨ ਹੋ ਮਾਗ ਕਛੂ ਮੁਖ ਜੋ ਜੀਅ ਧਾਰਿਓ। ਆਪਣੀ ਪਾਤ ਕੀ ਘਾਤ ਕੀ ਬਾਤ ਕਾ ਦੇਹੁ ਬਤਾਏ ਮੁਰਾਰ ਉਚਾਰਿਓ। ਸਾਮੋਹਿ ਮੋਹਿ ਨ ਕੋਊ ਹਨੈ ਅਸ ਲੈ ਤਬ ਕਾਨ ਪਛਾਵਰ ਝਾਰਿਓ। ਸੋਈਆ ਸੀਸ ਕਟਿਓ ਨ ਹਟਿਓ ਤਹ ਠੌਰ ਤੇ ਦੌਰ ਕੈ ਆਗੈ ਹੀ ਕੋ ਪਗ ਧਾਰਿਓ। ਕੁੰਚਰ ਏਕ ਹੁਤੋ ਦਲ ਮੈਂ ਤਿਹ ਧਾਇ ਕੈ ਜਾਇ ਕੈ ਘਾਇ ਪ੍ਰਹਾਰਿਓ।
ਮਾਰ ਗਰੀ ਹਨ ਬੀਰ ਚਲਿਓ ਅਸ ਲੈ ਕਰ ਸ੍ਰੀ ਹਰ ਔਰ ਪਧਾਰਿਓ। ਭੂਮ ਗਿਰਿਓ ਸਿਰ ਸ੍ਰੀ ਸਿਵ ਲੈ ਗੁਹ ਮੁੰਡ ਕੀ ਮਾਲ ਕੋ ਮੇਰ ਸਵਾਰਿਓ। ਦੋਹਰਾ। ਮਿੱਟ ਸਿੰਘ ਅਤਿ ਹੀ ਬਲੀ ਬਹੁਤ ਕਰਿਓ ਸੰਗਰਾਮ। ਨਿਕਸ ਜੋਤ ਹਰ ਸੋ ਮਿਲੀ ਜਿਉ ਨਿਸ ਕੋ ਕਰ ਭਾਨ। ਸਵਈਆ। ਔਰ ਜਤੀ ਪ੍ਰਤਨਾ ਆਰ ਕੀ ਤਿਨਹੂ ਜਦੁਬੀਰ ਸੋ ਜੁਧ ਕੀਆ। ਬਿਨ ਭੂਪਤ ਆਨ ਅਰੇ ਨ ਡਰੇ ਰਿਸ ਕੋ ਕਰ ਕੈ ਅਤ ਗਾਢੋ ਹੀਆ। ਮਿਲ ਧਾਇ ਪਰੇ ਹਰ ਪੈ ਭਟਿਓ ਕਵਿਤਾ ਛਬ ਕੋ ਕਵ ਤਾ ਛਬ ਕੋ ਜਸ ਮਾਨ ਲਿਆ। ਮਾਨੋ ਰਾਤ ਸਮੈ ਉਡ ਕੀਟ ਪਤੰਗ ਜਿਉ ਟੂਟ ਪਰੇ ਅਵਲੋਕ ਦਿਆ। ਦੋਹਰਾ। ਤਬ ਬ੍ਰਿਜ ਭੂਖਨ ਖੜਗ ਗਹਿ ਆਰ ਬਹੁ ਦਏ ਗਿਰਾਏ। ਏਕ ਅਰੇ ਇਕ ਰੂਪ ਲਰੇ ਏਕ ਰਣ ਛਾੜ ਪਰਾਏ। ਚਉਪਈ। ਅਮਿਟ ਸਿੰਘ ਦਲ ਹਰ ਜੋ ਹਇਓ ਹਾਹਾਕਾਰ ਸਤਰ ਦਲ ਭਇਓ। ਓਤ ਤੇ ਸੂਰ ਅਸਤ ਹੋਏ ਗਇਓ ਪ੍ਰਾਚੀ ਦਿਸ ਤੇ ਸਸ ਪ੍ਰਗਟਿਓ। ਚਾਰ ਜਾਮ ਦਿਨ ਸੰਗਰ ਕੀਨੋ ਬੀਰਨ ਕੋ ਬਲ ਹੋਏ ਗਇਓ ਛੀਨੋ। ਦੋ ਦਲ ਆਪ ਆਪ ਮਿਲ ਧਾਏ ਇਤ ਜਦੁਬੀਰ ਬਸਤ ਗ੍ਰਹਿ ਆਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਜੁਧ ਪ੍ਰਬੰਧਿਆ ਅਮਿੱਟ ਸਿੰਘ ਸੈਨਾ ਸਹਿਤ ਬਧੈ ਧਿਆਇ ਸਮਾਪਤ। ਅਥ ਪੰਚ ਭੂਪ ਜੁਧ ਕਥਨੰ। ਦੋਹਰਾ। ਜਰਾਸਿੰਧ ਤਬ ਰੈਨ ਕਉ ਸਕਲ ਬੁਲਾਏ ਭੂਪ। ਬਲ ਗੁਣ ਬਿਕਰਮ ਇੰਦਰ ਸਮ ਸੁੰਦਰ ਕਾਮ ਸਰੂਪ। ਦੋਹਰਾ। ਭੂਪ ਅਠਾਰਹ ਜੁਧ ਮੈਂ ਸਿਆਮ ਹਨੇ ਬਲਬੀਰ। ਪ੍ਰਾਤ ਜੁਧ ਵਾਸੋ ਕਰੈ ਐਸੋ ਕੋ ਰਣ ਧੀਰ। ਦੋਹਰਾ। ਧੂਮ ਸਿੰਘ ਧੁਜ ਸਿੰਘ ਮਨ ਸਿੰਘ ਧਰਾਤਰ ਔਰ। ਧੌਰ ਸਿੰਘ ਪਾਚੋ ਨਿਰਪਤ ਸੂਰਨ ਕੇ ਸਿਰਮੌਰ। ਹਾਥ ਜੋਰ ਉਠ ਸਭਾ ਮਹਿ ਪਾਚਹੁ ਕੀਓ ਪ੍ਰਣਾਮ। ਕਾਲ ਭੇ ਭੋਰ ਕੇ ਹੋਤ ਹੀ ਹਾਨ ਹੈ ਬਲ ਦਲ ਸਿਆਮ। ਸਵਈਆ। ਬੋਲਤ ਭੇ ਨਿਰਪ ਸੋ ਤੇਊ ਯੋ ਜਿਨ ਚਿੰਤ ਕਰੋ ਹਮ ਜਾਇ ਲਰੈਗੇ। ਆਇਸ ਹੋ ਆਇਸ ਹੋਏ ਤੋ ਬਾਂਧ ਲਿਆਵੈ ਹੈ ਨਾਤਰ ਬਾਨ ਸੋ ਪ੍ਰਾਨ ਹਰੈਗੇ। ਕਾਲ ਅਯੋਧਨ ਮੈਂ ਅਰਕੈ ਬਾਲ ਆਓ ਹਰ ਜਾਦਵ ਸੋ ਨ ਟਰੈਗੇ। ਏਕ ਕਿਰਪਾਨ ਕੇ ਸੰਗ ਨਿਸੰਗ ਉਨੈ ਬਿਨ ਪ੍ਰਾਨ ਕਰੈ ਨ ਡਰੈਗੇ। ਦੋਹਰਾ। ਜਰਾਸਿੰਧ ਇਹ ਮੰਤਰ ਕਰ ਦਈ ਦਈ ਜੋ ਸਭਾ ਉਠਾਏ। ਆਪਣੇ ਆਪਣੇ ਗ੍ਰਹਿ ਗਏ ਰਾਜਾ ਆਤ ਸੁਖ ਪਾਏ। ਦੋਹਰਾ। ਗ੍ਰਹਿ ਆਏ ਉਠ ਪਾਂਚ ਨ੍ਰਿਪ ਜਮ ਏਕ ਗਈ ਰਾਤ। ਤੀਨ ਪਹਿਰ ਸੋਏ ਨਹੀਂ ਝਾਂਕਨ ਹੋਏ ਗਇਓ ਪ੍ਰਾਤ ਝਾਂਕਤ ਹੋਏ ਗਇਓ ਪ੍ਰਾਤ ਪ੍ਰਾਤ। ਕਬਿਤ। ਪ੍ਰਾਤ ਕਾਲ ਭਇਓ ਅੰਧਕਾਰ ਮਿਟ ਗਇਓ ਕ੍ਰੋਧ ਸੂਰਨ ਕੋ ਭਇਓ ਰਤ ਸਾਜ ਕੈ ਸਭੈ ਚਲੇ। ਇਤੈ ਬ੍ਰਿਜ ਰਾਏ ਬਲਦੇਵ ਜੂ ਬੁਲਾਏ ਮਨ ਮਹਾ ਸੁਖ ਪਾਏ ਜਦੁਬੀਰ ਸੰਗ ਲੈ ਭਲੇ। ਉਤੈ ਡਰ ਡਾਰ ਕੈ ਹਥਿਆਰਨ ਸੰਭਾਰ ਕੈ ਸੋ ਆਏ ਹੈ ਹਕਾਰ ਕੈ ਅਟਲ ਭਟ ਭਟ ਨਾ ਟਲੇ। ਸੰਯੰਦਨ ਤਵਾਏ ਸੰਖ ਦੁੰਦਭ ਬਚਾਏ।
ਸੰਖ ਦੁੰਦਭ ਬਜਾਏ ਦੁਆ ਤਰੰਗਣ ਕੇ ਭਾਏ, ਦਲ ਆਪਸ ਬਿਖੈ ਰਲੇ। ਦੋਹਰਾ। ਸੰਦਨ ਪੈ ਹਰ ਸੋਭੀਐ ਹਰ ਸੋਭਿਐ ਅਮਿਤ ਤੇਜ ਕੀ ਖਾਨ। ਕੁਮਦਨ ਜਾਣਿਓ ਚੰਦਰਮਾ ਕੰਜਨ ਮਾਨੋ ਭਾਨ। ਸਵਈਆ। ਘਨ ਜਾਨ ਕੈ ਮੋਰ ਨ ਨਚ ਘਨ ਜਾਨ ਕੈ ਮੋਰ ਨਚਿਓ ਬਨ ਮਾਂਝ। ਚਕੋਰ ਲਖਿਓ ਸਸ ਕੇ ਸਮ ਹੈ। ਮਨ ਕਾਮਨ ਕਾਮ ਸਰੂਪ ਭਇਓ ਪ੍ਰਭ ਦਾਸਨ ਜਾਣਿਓ ਨਰੋਤਮ ਹੈ। ਬਲ ਜੋਗਨ ਜਾਨ ਜੋਗੀਸਰ ਈਸਰ ਰੋਗਨ ਮਾਨਿਓ ਸਦਾ ਛਮ ਹੈ। ਹਰ ਬਾਲਨ ਬਾਲਕ ਰੂਪ ਲਖਿਓ ਯਦੁਜਨ ਜਾਣਿਓ ਮਹਾਜਮ ਹੈ। ਸਵਈਆ। ਚਕਵਾਨ ਦਿਨੇਸ਼ ਜਾਨ ਗਣੇਸ਼ ਗਨਾਨ ਮਹੇਸ਼ ਮਹਾਤਮ ਹੈ। ਮਗਵਾ ਧਰਨੀ ਹਰ ਜਿਉ ਹਰਨੀ ਉਪਮਾ ਬਰਨੀ ਨ ਕਛੂ ਸ਼ਰਮ ਹੈ। ਮਿਰਗ ਜੂਥਨ ਨਾਦ ਸਰੂਪ ਭਇਓ ਜਿਨ ਕੇ ਨ ਵਿਬਾਦ ਤਿਨੈ ਦਮ ਹੈ। ਨਿਜ ਮੀਤਨ ਮੀਤ ਹੋਇ ਚੀਤ ਬਸਿਓ ਹਰ ਸਤਰਨ ਜਾਣਿਓ ਮਹਾਜਮ ਹੈ। ਦੋਹਰਾ। ਦ્વੈ ਸੈਨਾ ਇਕਠੀ ਭਈ ਆਤਮਨ ਕੋਪ ਬਢਾਏ। ਜੁਧ ਕਰਤ ਹੈ ਬੀਰ ਬਾਰ ਰਣ ਦੁੰਦ ਵੀ ਬਜਾਏ। ਸੋਈਆ। ਧੂਮ ਤੁਜਾ ਮਨ ਧੌਰ ਧਰਾ ਧਰ ਸਿੰਘ ਸਭ ਰਨ ਕੋਪ ਕੈ ਆਏ। ਲੈ ਕਰ ਵਰਨ ਢਾਲ ਕਰਾਲ ਹੋਇ ਸੰਕ ਤਜੀ ਹਰ ਸਾਮੁਹਿ ਧਾਏ। ਦੇਖ ਤਿਨੈ ਤਬ ਹੀ ਬ੍ਰਿਜ ਰਾਜ ਹਲੀ ਸੋ ਕਹਿਓ ਸੋ ਕਰੋ ਮਨ ਭਾਏ। ਧਾਏ ਬਲੀ ਬਲ ਲੈ ਕਰ ਮੈਂ ਹਲ ਪਾਂਚਨ ਕੇ ਸਿਰ ਕਾਟ ਗਿਰਾਏ। ਦੋਹਰਾ। ਦੋ ਅਛੂਹਣੀ ਦਲ ਨਿਪਤ ਪੰਚ ਹਨੇ ਰਿਸਾਏ। ਏਕ ਦੋਏ ਜੀਵਤ ਬਚੇ ਰਨ ਤਜ ਗਏ ਪਰਾਏ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਜੁਧ ਪ੍ਰਬੰਧੇ ਪਾਂਚ ਭੂਪ ਕੋ ਦੋ ਅਛੂਹਨੀ ਦਲ ਸਹਿਤ ਬਧੈ ਧਿਆਇ ਸਮਾਪਤੰ। ਅਥ ਦਵਾਦਸ ਅਥ ਦਵਾਦਸ ਭੂਪ ਜੁਧ ਕਥਨੰ। ਸੋਈਆ। ਦਵਾਦਸ ਭੂਪ ਨਿਹਾਰ ਦਸਾ ਤਿਹ ਦਾਂਤਨ ਪੀਸ ਕੈ ਕੋਪ ਗਿਓ। ਧਰਿਆ ਸਭ ਹੀ ਆਬਰ ਅਤਰਨ ਕੇ ਬਹੁ ਸਸਤਰਨ ਕੇ ਦਲ ਬਾਂਟ ਦਿਓ। ਮਿਲ ਆਪ ਬਿਖੈ ਤਿਨ ਮੰਤਰ ਕੀਓ ਕਰ ਕੈ ਅਤ ਛੋਭ ਸੋ ਤਾਤੋ ਹੀਓ। ਲਰ ਹੈ ਮਰ ਹੈ ਭਵ ਕੋ ਤਰ ਹੈ ਜਸ ਸਾਥ ਜਸ ਸਾਥ ਭਲੋ ਪਲ ਏਕ ਜੀਓ। ਸਵਈਆ। ਯੋ ਮਨ ਮੈਂ ਧਰ ਆਏ ਅਰੇ ਸੋ ਕਨੋ ਦਲ ਲੈ ਹਰ ਪੇਖ ਹਕਾਰੋ। ਯਾਹੀ ਹਨੇ ਨਿਰਪ ਪਾਂਚ ਅਬੈ ਹਮ ਸੰਗ ਲਰੋ ਹਰ ਭਰਾਤ ਤੁਮਾਰੋ। ਨਾ ਤਰ ਆਏ ਭਿਰੋ ਤੁਮ ਹੂੰ ਨਹਿ ਆਯੁਧ ਛਾੜ ਕਾ ਧਾਮ ਸਿਧਾਰੋ। ਜੋ ਤੁਮ ਮੈਂ ਬਲ ਹੈ ਘਟ ਕਾ ਲਰ ਕੈ ਲਖ ਲੈ ਪੁਰਖਤ ਹਮਾਰੋ। ਸਵਈਆ। ਯੋ ਸੁਨ ਕੈ ਬਤੀਆ ਤਿਨ ਕੀ ਸਭ ਆਯੁਧ ਲੈ ਹਰ ਸਾਮੁਹਿ ਆਇਓ। ਸਾਹਿਬ ਸਿੰਘ ਕੋ ਸੀਸ ਕਟਿਓ ਸੋ ਸਦਾ ਸਿੰਘ ਮਾਰ ਕੇ ਭੂਮ ਗਿਰਾਇਓ। ਸੁੰਦਰ ਸਿੰਘ ਅਦੰਕ ਧਰ ਕੈ ਅਦੰ ਧਰ ਕੈ ਪੁਨ ਸਾਜਨ ਸਿੰਘ ਹਨਿਓ ਰਨ ਪਾਇਓ। ਕੇਸਨ ਤੇ ਗਹਿ ਕੈ ਸਭ ਲੇਸ ਧਰਾ ਪਟਕਿਓ ਐਮ ਜੁਧ ਮਚਾਇਓ। ਦੋਹਰਾ। ਸਖਤ ਸਿੰਘ ਪੁਨ ਹਨਿਓ ਰਨ, ਸੈਨ ਸਿੰਘ ਅਤਿ ਦੀਨ। ਸਫਲ ਸਿੰਘ ਆਰ ਸਿੰਘ ਹਨ, ਸਿੰਘ ਨਾਦ ਹਰ ਕੀਨ। ਸੁਵੱਛ ਸਿੰਘ ਬਾਚ। ਸੋਈਆ। ਸਵੱਛ ਨਰੇਸ ਕਹਿਓ ਹਰ ਸਿਓ, ਆਪਣੇ ਬਲ ਕੋ ਭਾਇਓ ਧਨ ਮੈਂ। ਅਬ ਤੈ ਦਸ ਭੂਪ ਹਨੇ ਬਲਵੰਡ ਨ ਰੰਚਕ ਤਰਾਸ ਕੀਓ ਮਨ ਮੈਂ। ਜਦ ਵੀਰ ਕੀ ਓਰ ਤੇ ਤੀਰ ਚੱਲੈ ਬਰਖਾ ਜਿਮ ਸਾਵਨ ਕੇ ਘਨ ਮੈਂ। ਸਰ ਪੌਨ ਕੇ ਜੋਰ ਲਗੇ ਨ ਟਰਿਓ ਗਿਰ ਜਿਉ ਥਿਰ ਠਾਢ ਰਹਿਓ ਰਨ ਮੈਂ। ਦੋਹਰਾ। ਜਦ ਬੀਰਨ ਸੋ ਅਤ ਲਰਿਓ, ਜਦ ਬੀਰਨ ਸੋ ਅਤ ਲਰਿਓ, ਜਿਉ ਬਾਸਵ ਸਿਓ ਜੰਬ। ਅਚਲ ਰਹਿਓ ਤੇ ਹਠੌਰ ਨ੍ਰਿਪ, ਜਿਉ ਰਨ ਮੈਂ ਰਨ ਰਨ ਖੰਭ। ਸਵਈਆ। ਜਿਉ ਨ ਹਾਲੈ ਗਿਰ ਕੰਚਨ ਕੋ, ਅਤ ਹਾਥਨ ਕੋ ਬਲ ਕੋ ਕੋਊ ਕਰੈ। ਅਤ ਜਿਉ ਧਰੂਵ ਲੋਕ ਚਲੈ ਨ ਕੋਹੂ, ਸਿਵ ਮੂਰਤ ਜਿਉ ਕਬਹੂ ਨ ਚਰੈ। ਬਰ ਜਿਉ ਨ ਸਤੀ ਸਤ ਛਾਡ ਪਤਿ ਬ੍ਰਤ, ਜਿਉ ਸਿੱਧ ਜੋਗ ਮੈਂ ਧਿਆਨ ਧਰੈ ਧਰੈ। ਜਿਉ ਸਿੱਧ ਜੋਗ ਮੈਂ ਧਿਆਨ ਧਰੈ। ਤੇ ਸਿਆਮ ਚਮੂ ਅਧ ਸਵਛ ਨਰੇਸ ਹਠੀ ਰਨ ਤੇ ਨਹੀਂ ਨੈਕ ਟਰੈ। ਕਬਿਤ। ਫੇਰ ਤਿਨ ਕੋਪ ਕੈ ਅਯੋਧਨ ਮੈਂ ਸਿਆਮ ਕਹੈ ਬੀਰ ਬਹੁ ਮਾਰੇ ਸਵਛ ਸਿੰਘ ਮਹਾਬਲ ਸੈ। ਅਤ ਰਥੀ ਸਤ ਮਹਾਰਥੀ ਜੁਗ ਸਤ ਤਹਾਂ, ਸਿੰਦਰ ਹਜ਼ਾਰ ਹਨੇ ਸਿਆਮ ਜੂ ਕੇ ਦਲ ਮੈਂ। ਘਨੇ ਬਾਜ ਮਾਰੇ ਰਨ ਪੈਦਲ ਸੰਘਾਰੇ ਭਈ ਰੁਦਰ ਰੰਗੀਨ ਭੂਮ ਲਹਿਰੈ ਉਛਲ ਸੈ। ਘਾਇਲ ਗਿਰੇ ਸੁਮਾਨੁ ਮਹਮਤ ਵਾਰ ਹੋਇ ਕੈ ਸੋਏ ਰੂਮੀ ਤਲੈ ਲਾਲ ਡਾਰ ਕੈ ਅਤਲ ਸੈ। ਦੋਹਰਾ। ਬਹੁਤ ਸੈਨ ਹਨ ਜਾਦਵੀ ਬੜਿਓ ਗਰਬ ਅਪਾਰ, ਮਾਨ ਉਤਾਰਿਓ ਕ੍ਰਿਸ਼ਨ ਪ੍ਰੀਤ ਬੋਲਿਓ ਕੋਪ ਹਕਾਰ। ਦੋਹਰਾ। ਕਹਾ ਭਇਓ ਜੋ ਭੂਪ ਦਸ ਮਾਰੇ ਸਿਆਮ ਰਿਸਾਏ, ਜਿਉ ਮ੍ਰਿਗ ਬਨ ਤੈਨ ਭੱਛ ਕਰ ਲਰੇ ਨ ਹਰ ਸਮਹਾਏ। ਰਿਪ ਕੇ ਬਚਨ ਸੁਨੰਤ ਹੀ ਬੋਲੇ ਹਰ ਮੁਸਕਾਏ, ਸਵਛ ਸਿੰਘ ਤੁ ਮਾਰ ਹੋ ਸਿਆਰ ਸਿੰਘ ਕੀ ਨਿਆਇ। ਸੋਈਆ। ਸਿੰਘ ਸਵਛ ਸਿੰਘ ਤੁ ਤੁ ਮਾਰ ਹੋ ਸਿਆਰ ਸਿੰਘ ਕੀ ਨਿਆਇ। ਸਵਈਆ। ਸਿੰਘ ਨਿਹਾਰ ਕੈ ਜਿਉ ਸਰਦੂਲ ਘਨੋ ਬਲ ਕੈ ਰਿਸ ਸਾਥ ਤਚਾਇਓ। ਜਿਉ ਗਜ ਰਾਜ ਲਖਿਓ ਬਨ ਮੈਂ ਮ੍ਰਿਗ ਰਾਜ ਮਨੋ ਅਤ ਕੋਪ ਬਢਾਇਓ। ਜਿਉ ਚਿਤਵਾ ਮਿਰਗ ਪੇਖ ਕੈ ਦਾਰਤ ਸਵਛ ਨਰੇਸ ਪੈ ਤਿਉ ਹਰ ਧਾਇਓ। ਪੌਣ ਕੇ ਗੌਨ ਤੇ ਆਗ ਚੱਲਿਓ ਹਰ ਕੋ ਰਥ ਦਾਰਕ ਐਸੇ ਤਵਾਇਓ। ਸਵਈਆ। ਉਤ ਤੇ ਨਿਰਪ ਸਵਛ ਭਇਓ ਸਮੂਹੇਤ ਤੇ ਸੋ ਚਲਿਓ ਰਿਸ ਕੈ ਬਲ ਭਈਆ। ਬਾਣ ਕਮਾਨ ਕਿਪਾਨ ਲਰੇ ਦਊ ਆਪਸ ਮੈਂ ਬਰ ਜੁੱਧ ਕਰਈਆ। ਮਾਰ ਹੀ ਮਾਰ ਪੁਕਾਰ ਅਰੇ ਨ ਟਰੇ ਰਨ ਤੇ ਅਤ ਧੀਰ ਧਰਈਆ। ਸ਼ਾਮ ਤੇ ਰਾਮ ਤੇ ਜਾਦਵ ਤੇ ਨਾ ਡਰਿਓ ਸੋ ਲਰਿਓ ਬਰ ਬਰ ਬੀਰ ਲਰਈਆ। ਦੋਹਰਾ। ਅਧਿਕ ਜੁਧ ਤਿਨ ਕੀਓ ਤਬ ਬ੍ਰਿਜ ਪਤ ਕਾ ਕੀਨ, ਖੜਗ ਧਾਰ ਸਿਰ ਸਤਰ ਕੋ ਮਾਰ ਜੁਦਾ ਕਰ ਦੀਨ। ਦੋਹਰਾ। ਸਵਛ ਸਿੰਘ ਜਬ ਮਾਰਿਓ ਸਮਰ ਸਿੰਘ ਕੀ ਕੋਪ, ਨਹਿ ਭਾਜਿਓ ਲਖ ਸਮਰ ਕੋ ਰਹਿਓ ਸੁਦ੍ਰਿੜ ਪਗ ਰੂਪ।
ਸਵਈਆ। ਰੋਸ ਕੇ ਬੀਰ ਬਲੀ ਅਸ ਲੈ ਆਤ ਹੀ ਭਟ ਸ੍ਰੀ ਜਦੁਬੀਰ ਕੇ ਮਾਰੇ। ਔਰ ਕਿਤੇ ਗਿਰ ਘਾਇਲ ਹੋਇ ਕਿਤਨੇ ਰਨ ਭੂਮ ਹੈ ਹਾਰ ਪਧਾਰੇ। ਸਿਆਮ ਜੁਪੈ ਇਹ ਭਾਂਤ ਕਹਿਓ ਸਮਰੇਸ ਬਲੀ ਤਿਹ ਤੇ ਹਮ ਹਮ ਮਹਾਰੇ। ਕਾਸੀ ਮੈਂ ਜਿਉ ਕਲਵੱਤਰ ਵਹੈ ਤਿਮ ਬੀਰਨ ਚੀਰ ਕੈ ਦ્વੈ ਕਰ ਡਾਰੇ। ਸਵਈਆ। ਬੋਲ ਕਹਿਓ ਹਰਜੂ ਦਲ ਮੈਂ ਭਟ ਹੈ ਕੋ ਜੋ ਅਰ ਸੰਗ ਲਰੈ। ਉਹ ਕੇ ਬਹੁ ਅਸਤਰ ਸਹੈ ਤਨ ਮੈਂ ਆਪਣੇ ਉਹੇ ਊਪਰ ਸ਼ਸਤਰ ਕਰੈ। ਨਿਜ ਪਾਨ ਪੈ ਪਾਨ ਧਰੇ ਘਨ ਸਿਆਮ ਸੋ ਕੋਇ ਨ ਬੀਰਨ ਲਾਜ ਧਰੈ। ਰਣ ਮੈਂ ਜਸ ਕੋ ਸੋ ਟੀਕੋ ਲਹੈ ਸਮਰੇਸ ਕੇ ਜੁਧ ਤੇ ਨਾਹਿ ਟਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।